ਅੱਜ ਸੋੜਾ ਕੰਢੀ ਦੇ ਗਗਨ ਜੀ ਦਾ ਟਿੱਲਾ ਮੰਦਰ ਤੋਂ ਲੈ ਕੇ ਮਸਤੀਵਾਲ ਪਿੰਡ ਤੱਕ ਬਣਨ ਵਾਲੀ ਸੜਕ ਦਾ ਉਦਘਾਟਨ ਮੈਂਬਰ ਆਫ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਕੀਤਾ ਗਿਆ। ਇਹ ਦੱਸ ਦਈਏ, ਵੀਹ ਕਰੋੜ ਦੀ ਲਾਗਤ ਨਾਲ ਇਹ ਜੋ ਸੜਕ ਇਹ ਬਣੇਗੀ ਔਰ ਇਸ ਦੀ ਚੌੜਾਈ ਅਠਾਰਾਂ ਫੁੱਟ ਹੋਵੇਗੀ। ਇਹ ਬਾਕੀ ਕੀ ਕਿਹਾ ਰਾਜਕੁਮਾਰ ਇਹ ਚੱਬੇਵਾਲ ਨੇ, ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ, ਤੁਸੀਂ ਵੀ ਜ਼ਰੂਰ ਸੁਣੋ।
ਵਿੱਚ ਮੌਜੂਦ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ, ਸਾਡੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ ਤੇ ਸਾਡੇ ਇਸ ਡਿਪਾਰਟਮੈਂਟ ਤੋਂ ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਸਾਥੀਓ, ਅ, ਸਭ ਤੋਂ ਪਹਿਲਾਂ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਦੇਰ ਤੋਂ ਚਿਰਲੋਕਣੀ ਲਟਕਦੀ ਆ ਰਹੀ ਮੰਗ ਜਿਹੜੀ ਸੀ ਸਾਡੇ ਕੰਢੀ ਦੀ, ਅੱਜ ਉਹ ਪੂਰੀ ਹੋ ਰਹੀ ਹੈ। ਅੱਜ ਇਹ ਸੜਕ ਜਿਹੜੀ ਹੈ, ਕਰੀਬ ਜਿਹਦੀ ਲੰਬਾਈ ਤੇਈ ਕਿਲੋਮੀਟਰ ਹੈ, ਗਗਨ ਜੀ ਕਾ ਟੀਲੇ ਤੋਂ ਲੈ ਕੇ ਮਸਤੀਵਾਲ ਤੱਕ ਇਹ ਜਿਹੜੀ ਰੋਡ ਹੈ, ਅਠਾਰਾਂ ਫੁੱਟ ਚੌੜੀ ਰੋਡ ਬਣ ਰਹੀ ਹੈ। ਔਰ ਇਸ ਰੋਡ ਨੂੰ ਅ, ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੇ ਲਈ ਬਹੁਤ ਜਦੋਜਹਿਦ ਕਰਨੀ ਪਈ। ਲਗਭਗ ਇੱਕ ਇੱਕ ਟਾਈਮ ਤਾਂ ਘੁੰਮਣ ਸਾਹਿਬ ਵੀ ਬੇਆਸ ਹੋ ਗਏ ਸੀ। ਸੋ ਬੜੀ ਮਿਹਨਤ ਦੇ ਨਾਲ ਇਹ ਜਿਹੜਾ ਸਾਰਾ ਪ੍ਰੋਜੈਕਟ ਅਸੀਂ ਕਲੀਅਰ ਕਰਵਾਇਆ। ਸੋ ਮੈਂ ਸਾਰੇ ਕੰਢੀ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਹ ਇੱਕ ਤਰ੍ਹਾਂ ਦਾ ਬਿਲਕੁਲ ਹਾਈਵੇ ਬਣ ਜਾਣਾ, ਅਠਾਰਾਂ ਫੁੱਟ ਚੌੜੀ ਸੜਕ ਜਿਹੜੀ ਹੈ। ਰਾਜਾ ਜੀ ਵੀ ਸਾਡੇ ਚ ਆਏ ਨੇ। ਸੋ ਬਹੁਤ ਵੱਡੀ ਉਪਲਬਧੀ ਹੈ, ਬਹੁਤ ਮੁਬਾਰਕਬਾਦ ਵਾਲੀ ਗੱਲ ਹੈ। ਖਾਸ ਤੌਰ ਤੇ ਸਾਡੇ ਜਿਹੜੇ ਜਿਨ੍ਹਾਂ ਨੇ ਲੰਘਣਾ ਇੱਥੋਂ ਦੀ, ਸਾਡੇ ਖਾਸ ਤੌਰ ਤੇ ਉਹਨਾਂ ਪਿੰਡਾਂ ਨੂੰ ਬਹੁਤ ਮੁਬਾਰਕਬਾਦ ਹੈ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਜਿਹੜੀ ਇਹਦੀ ਖਾਸੀਅਤ, ਨਾਰਮਲੀ ਸੜਕ ਬਣ ਜਾਂਦੀ ਹੈ ਤੇ ਕਈ ਵਾਰ ਜਿਹੜੇ ਐਂਟੀ ਕ੍ਰੈਸ਼ ਬੈਰੀਅਰਸ ਆ, ਉਹ ਨਹਿਰ ਦੇ ਨਾਲ ਨਾਲ ਜਿਹੜੀਆਂ ਸਪੋਰਟਸ ਆ, ਉਹ ਬੈਰੀਅਰਸ ਲੱਗਦੇ ਨਹੀਂ। ਸੋ ਇਹਦੇ 'ਚ ਬਹੁਤ ਵੱਡੀ ਗੱਲ ਹੈ ਵੀ ਬੈਰੀਅਰਸ ਵੀ ਜਿਹੜੇ ਉਹ ਨਾਲ ਲੱਗਣਗੇ, ਉਹ ਨਾਲ ਲੱਗਣਗੇ। ਸੋ ਅ, ਕਰੀਬ ਵੀਹ ਕਰੋੜ ਦੀ ਸੜਕ ਹੈ, ਤੇਈ ਕਿਲੋਮੀਟਰ ਲੰਬੀ ਹੈ ਤੇ ਇੱਕ ਸਾਲ ਦੇ ਵਿੱਚ ਵਿੱਚ ਆਪਾਂ ਇਹਨੂੰ ਟਰਾਈ ਕਰਾਂਗੇ ਵੀ ਇਹਨੂੰ ਤੁਹਾਨੂੰ ਸਮਰਪਿਤ ਕਰ ਦਾਂਗੇ।
ਇਹ ਸਾਡੇ ਕੰਢੀ ਦੇ ਇਲਾਕੇ ਦੀ ਬੜੀ ਵੱਡੀ ਮੰਗ ਸੀਗੀ, ਕਿਉਂਕਿ ਜ਼ਿਆਦਾਤਰ ਲੋਕ ਜਿਨ੍ਹਾਂ ਨੇ ਤਲਵਾੜੇ ਜਾਣਾ ਜਾਂ ਗੜ੍ਹਦੀਵਾਲ ਨੂੰ ਜਾਣਾ, ਇਹ ਰਸਤਾ ਜਿਹੜਾ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਸੀਗਾ। ਸੋ ਬੜੇ ਲੰਬੇ ਸਮੇਂ ਦੀ ਮੰਗ ਸੀਗੀ ਔਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਦਾ ਮੈਂ ਧੰਨਵਾਦ ਕਰਦਾ, ਮਾਨਯੋਗ ਸਾਡੇ ਟਾਂਡੇ ਤੋਂ ਐਮਐਲਏ ਸਾਹਿਬ ਜਸਬੀਰ ਰਾਜਾ ਜੀ ਦਾ ਧੰਨਵਾਦ ਕਰਦਾ ਜਾਂ ਸਾਰਿਆਂ ਨੇ ਅਸੀਂ ਮਿਹਨਤ ਕੀਤੀ ਹੈ। ਸਾਡੇ ਅਫਸਰ ਸਾਹਿਬਾਨ ਦੀ ਬਹੁਤ ਜ਼ਿਆਦਾ ਇਸ ਕੰਮ ਨੂੰ ਸਿਰੇ ਚੜਾਉਣ ਵਾਸਤੇ ਮਿਹਨਤ ਲੱਗੀ ਹੈ ਔਰ ਗਗਨ ਜੀ ਕਾ ਟਿੱਲਾ ਤੋਂ ਮਸਤੀਵਾਲ ਤੱਕ ਜਾਣ ਵਾਸਤੇ ਹੁਣ ਲੋਕਾਂ ਨੂੰ ਕੋਈ ਬਹੁਤੀ ਮੁਸ਼ਕਲ ਨਹੀਂ ਆਊਗੀ। ਬਹੁਤ ਜਲਦੀ ਇਹ ਜਿਹੜੀ ਅਠਾਰਾਂ ਫੁੱਟ ਦੀ ਸੜਕ ਆ, ਇਹ ਬਣ ਕੇ ਤਿਆਰ ਹੋ ਜਾਊਗੀ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਸੜਕ ਦੇ ਨਾਲ ਜਿਹੜਾ ਕ੍ਰੈਸ਼ ਬੈਰੀਅਰ ਲੱਗਣਾ, ਉਹ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਪਿਛਲੇ ਸਮੇਂ ਜਦੋਂ ਪੁਰਾਣੀਆਂ ਆਹ ਨਹਿਰ ਬਣੀ ਹੈ ਪਿਛਲੀ ਸਰਕਾਰ ਦੇ ਦੌਰਾਨ, ਇਹਦੇ ਕਿਤੇ ਵੀ ਤੁਸੀਂ ਦੇਖ ਸਕਦੇ ਆ ਰੇਲਿੰਗ ਨਹੀਂ ਲਗਾਈ ਹੋਈ, ਜਿਹਦੇ ਨਾਲ ਰੋਜ਼ ਕਿਤੇ ਨਾ ਕਿਤੇ ਐਕਸੀਡੈਂਟ ਹੁੰਦੇ ਸੀ। ਉਸ ਤੋਂ ਇਹ ਵੀ ਬਹੁਤ ਵੱਡਾ ਕੰਮ ਜਿਹੜਾ ਹੋ ਰਿਹਾ।